ਹੋਰ ਮੇਰੀ ਔਕਾਤ ਨਹੀਂ ਹੈਗੀ। ਇੱਕ ਰੀਲ ਦਾ ਪੰਜ ਸੌ ਰੁਪਇਆ। ਜੇ ਕੋਈ ਧੀ ਚੰਗੀ ਰੀਲ ਪਾਵੇ, ਕੋਈ ਗੁਰੂ ਦਾ ਨਾਮ ਲੈ ਕੇ ਪਾਵੇ, ਕੋਈ ਬਾਣੀ ਪੜ੍ਹਦੀ ਰੀਲ ਪਾਵੇ, ਕੋਈ ਸੱਭਿਆਚਾਰਕ ਗੀਤ ਤੇ ਰੀਲ ਪਾਵੇ, ਉਹਦਾ ਪੰਜ ਸੌ ਰੁਪਇਆ ਇਸ ਦਾਸ ਵੱਲੋਂ ਉਹਦੇ ਸਕੈਨਰ ਤੇ ਪਾਇਆ ਜਾਊਗਾ। ਇਸ ਤੋਂ ਵੱਧ ਨਹੀਂ ਮੈਂ ਕਹਿ ਸਕਦਾ। ਬਾਬਾ, ਜੇਕਰ ਗੰਦਗੀ ਦਾ ਪੈਸਾ ਇਕੱਠਾ ਕਰ ਰਹੇ ਹੋ ਨਾ, ਉਹ ਪੈਸਾ ਨਹੀਂ ਹੈਗਾ, ਉਹ ਆਪਣੇ ਆਉਣ ਵਾਲੀ ਪੀੜ੍ਹੀ ਲਈ ਕੈਂਸਰ ਪੈਦਾ ਕਰ ਰਹੇ ਹੋ, ਕੈਂਸਰ। ਬੇਨਤੀ ਹੈ, ਮੈਂ ਗਾਉਣ ਨਹੀਂ ਆਉਂਦਾ, ਮੈਂ ਤਾਂ ਹੋਕਾ ਦੇਣ ਆਉਂਦਾ। ਉਹ ਭਲਿਓ ਲੋਕੋ, ਕਲਯੁਗ ਜੋਰਾਂ ਤੇ ਹੈ, ਰੱਬ ਨਾਲ ਜੁੜ ਜਾਓ, ਭਲਾ ਹੋ ਜਾਊਗਾ। ਤੁਹਾਨੂੰ ਗੱਲ ਸਿਰਫ ਮੇਰੀ ਹੁਣੇ ਹੁਣੇ ਚੰਗੀ ਲੱਗਣੀ ਹੈ। ਜਦੋਂ ਮੇਰੇ ਤੋਂ ਵਧੀਆ ਗਾਉਣ ਵਾਲੇ ਭਰਾ ਨੇ, ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ। ਜਦੋਂ ਗਾਇਕੀ ਦੂਜੀ ਚੱਲ ਪੈਣੀ ਨਾ ਇੱਥੇ, ਤੁਹਾਨੂੰ ਇੱਕ ਨੂੰ ਵੀ ਮੇਰੀ ਗੱਲ ਯਾਦ ਨਹੀਂ ਰਹਿਣੀ। ਪਤਾ ਕਿਉਂ? ਕਿਉਂਕਿ ਕਲਯੁਗ ਜੋਰਾਂ ਤੇ ਹੈ, ਕਲਯੁਗ। ਬਾਬਾ, ਇੱਕ ਕੁੜੀ ਆਪਣੇ ਪਿਓ ਨਾਲ, ਸਕੇ ਪਿਓ ਨਾਲ ਵਿਆਹ ਕਰਾ ਕੇ ਬੱਚੇ ਨੂੰ ਜਨਮ ਦੇ ਰਹੀ ਹੈ ਤੇ ਕਲਯੁਗ ਜੋਰਾਂ ਤੇ ਹੈ। ਇੱਕ ਭੈਣ ਭਰਾ ਆਈਲੈਟਸ ਕਰਕੇ ਬਾਹਰ ਚਲੇ ਗਏ, ਉਹ ਬਾਹਰੋਂ ਆਏ ਤੇ ਦੋ ਬੱਚੇ ਐ, ਕਲਯੁਗ ਜੋਰਾਂ ਤੇ ਹੈ। ਇੱਕ ਨੌਜਵਾਨ, ਉਹਦਾ ਪਿਓ ਮਰ ਗਿਆ, ਮਾਂ ਅੱਗੇ ਵਿਆਹ ਕਰਾਉਣ ਲੱਗੀ, ਉਹ ਨੌਜਵਾਨ ਮੁੰਡਾ ਆਪਣੀ ਮਾਂ ਨਾਲ ਹੀ ਵਿਆਹ ਕਰਾ ਬੈਠਾ, ਕਲਯੁਗ ਜੋਰਾਂ ਤੇ ਹੈ। ਮੇਰੀ ਬੇਨਤੀ ਹੈ, ਕਲਯੁਗ ਹੈ, ਇੱਥੇ ਜੋ ਦਿਖ ਰਿਹਾ ਉਹ ਸੱਚ ਹੈ। ਇਸ ਕਰਕੇ ਗੁਰੂ ਘਰ ਜਾਇਆ ਕਰੋ, ਬੰਦਗੀ ਕਰਿਆ ਕਰੋ, ਤਾਂ ਕਿ ਤੁਹਾਡਾ ਪਾਰ ਉਤਾਰਾ ਹੋ ਜਾਊਗਾ, ਬੇੜਾ ਪਾਰ ਹੋ ਜਾਊਗਾ। ਨਹੀਂ ਤੇ ਉਹ ਦਿਨ ਦੂਰ ਨਹੀਂ, ਉਹ ਦਿਨ ਦੂਰ ਨਹੀਂ, ਤੁਸੀਂ ਨਰਕ ਦੀ ਜ਼ਿੰਦਗੀ ਜੀ ਰਹੇ ਹੋਵੋਗੇ। ਅੱਜ ਅੱਜ ਤੁਸੀਂ ਨਹੀਂ ਮੰਨ ਰਹੇ, ਅੱਜ ਉਹ ਮੰਨਿਆ ਖੜਾ ਹੈ। ਜਿੱਦਣ ਤੁਸੀਂ ਮੰਨਣਾ, ਫਿਰ ਉਹਨੇ ਨਹੀਂ ਮੰਨਣਾ। ਜਿੱਦਣ ਤੁਸੀਂ ਮੰਨੋਗੇ, ਫਿਰ ਕੀ ਪਤਾ ਉਹ ਰੁੱਸ ਕੇ ਬਹਿ ਜਾਵੇ ਵੀ ਹੁਣ ਮੇਰੀ ਵਾਹ ਖਤਮ ਹੈ। ਇਸ ਕਰਕੇ ਅੱਜ ਵਧੀਆ ਟਾਈਮ ਹੈ, ਜਿਹੜਾ ਜੁੜ ਗਿਆ ਤੇ ਜੁੜ ਗਿਆ, ਜਿਹੜਾ ਰਹਿ ਗਿਆ ਤੇ ਰਹਿ ਗਿਆ। ਬਾਬਾ, ਬੇਨਤੀ ਪ੍ਰਵਾਨ ਕਰਿਓ, ਬੇਨਤੀ ਪ੍ਰਵਾਨ ਕਰਿਓ। ਤੇਰੇ ਬਾਝੋਂ ਕਿਸੇ ਨੂੰ ਮੈਂ ਦੁੱਖੜਾ ਸੁਣਾਇਆ ਨਹੀਂ, ਉਹ ਤੇਰੇ ਬਾਝੋਂ ਸਾਨੂੰ ਕਿਸੇ ਗਲ ਨਾਲ ਲਾਇਆ ਨਹੀਂ। ਜੇ ਗਲ ਨਾਲ ਲਾਇਆ ਏ ਤੇ ਗਲ ਨਾਲ ਲਾਇਆ ਏ ਤੇ ਲਾਈ ਰੱਖੀ ਸੋ, ਉਹ ਚੰਗੇ ਆ ਜਮੰਦੇ ਹਨ ਨਿਭਾਈ ਰੱਖੀ, ਉਹ ਲੱਗੀਆਂ ਨੇ ਵਾਜਾਂ ਤੇ ਤੂੰ, ਉਹ ਚੰਗੇ ਆ ਜਮੰਦੇ ਸੋਹਣਿਆ। ਹਾਂਜੀ।